ਫਿਲਮ ਦੇ ਕਰੈਕਟਰ ਦੇ ਲ- ਬਾਰੇ, ਸਵਰਨ ਸਿੰਘ ਸਿਵਿਆ ਇੱਕ ਬਹੁਤ ਸੋਹਣਾ, ਬਹੁਤ ਸਮਝਦਾਰ, ਸੁਲਝਿਆ ਹੋਇਆ ਇਨਸਾਨ ਸੀ, ਜੋ ਚਮਕੀਲੇ ਤੋਂ ਕੁਛ ਨਹੀਂ ਚਾਹੁੰਦਾ ਸੀ। ਅਗਰ ਉਹ ਚਾਹੁੰਦਾ ਤਾਂ ਆਪਣਾ ਫਾਇਦਾ ਵੀ ਕੱਢ ਸਕਦਾ ਸੀ, ਬਟ ਉਹ ਫਿਲਮ 'ਚ ਦੇਖਿਆ ਗਿਆ, ਸਾਰਿਆਂ ਨੇ ਦੇਖਿਆ ਵੀ ਹੈ ਕਿ ਵੀ ਉਹ ਆਖਰੀ ਤੱਕ ਚਮਕੀਲੇ ਦੇ ਲਈ ਉਹਦਾ ਪਿਆਰ ਸੀ ਕਿ ਵੀ ਇਹ ਇਨਸਾਨ ਬਚ ਜਾਵੇ। ਪੋਜ਼ੀਟਿਵ ਕਰੈਕਟਰ ਹੈ ਅਤੇ ਮੈਂ ਬੜਾ ਖੁਸ਼ਨਸੀਬ ਹਾਂ ਕਿ ਇਹ ਕਰੈਕਟਰ ਮੇਰੇ ਹਿੱਸੇ ਆਇਆ।
ਗੱਲ ਕਰੀਏ ਤਾਂ ਕਰੈਕਟਰ ਕਿਸ ਤਰ੍ਹਾਂ ਮਿਲਿਆ ਤੇ ਜੇਕਰ ਤੁਹਾਨੂੰ ਕਰੈਕਟਰ ਮਿਲਿਆ ਤਾਂ ਉਸ ਤੇ ਰਿਸਰਚ ਕਿੰਨੀ ਕੀਤੀ ਗਈ?
ਇੱਕ ਦਿਨ ਫੋਨ ਹੀ ਆਇਆ ਸੀ, ਅੱਜ ਵੀ ਵੀਹ ਅਪ੍ਰੈਲ ਹੈ ਅਤੇ ਠੀਕ ਵੀਹ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਹੀ ਮੇਰਾ ਆਡੀਸ਼ਨ ਹੋਇਆ ਸੀ, ਅੱਜ ਤੋਂ ਠੀਕ ਦੋ ਸਾਲ ਪਹਿਲਾਂ। ਮੈਨੂੰ ਕਾਲ ਆਇਆ ਸੀਗਾ ਅਤੇ ਮੈਂ ਇਹੀ ਟਾਈਮ ਸੀ, ਸ਼ਾਮ ਦਾ ਟਾਈਮ, ਜਦੋਂ ਮੈਂ ਮੁਕੇਸ਼ ਛਾਬੜਾ ਕਾਸਟਿੰਗ ਕੰਪਨੀ 'ਚ ਗਿਆ ਸੀ ਅਤੇ ਉੱਥੇ ਉਹਨਾਂ ਨੇ ਦੱਸਿਆ ਕਿ ਵੀ ਸਿਰਫ ਸਿਨੈਰੀਓ ਦੱਸਿਆ, ਸਕ੍ਰਿਪਟ ਵੀ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਵੀ ਇੱਦਾਂ ਕਰਕੇ ਕਿ ਇੱਕ ਇਨਕਮ ਟੈਕਸ ਆਫਿਸਰ ਹੈ, ਉਹ ਰੇਡ ਮਾਰਨ ਜਾਂਦਾ ਹੈ ਨਾ। ਥੋੜ੍ਹਾ ਜਿਹਾ ਬਦ ਬਦਲ ਕੇ ਉਹਨਾਂ ਨੇ ਸੀਨ ਦੱਸਿਆ ਸੀਗਾ। ਮੈਨੂੰ ਇਹ ਲੱਗਦਾ ਕਿ ਯਾਰ ਇਹ ਲੱਗਦਾ ਮੈਨੂੰ ਮਰਵਾ ਦੇਣਾ ਇਹਨਾਂ ਨੇ ਜਾਂ ਇਹੀ ਬੰਦੇ ਨੇ, ਉਹ ਸਾਰੇ ਪੈਸੇ ਢੇਰੀ ਸਾਹਮਣੇ ਕਰ ਦਿੰਦਾ। ਅਤੇ ਉਹ ਕਹਿੰਦਾ ਆਪ ਡਿਪਾਰਟਮੈਂਟ ਸੇ ਹੋ? ਕਹਿੰਦਾ ਇਨਕਮ ਟੈਕਸ ਡਿਪਾਰਟਮੈਂਟ, ਤੇਰੇ ਵਰਗੇ ਬੰਦੇ ਲੱਭਦੇ ਹਾਂ ਆਪਾਂ, ਤੂੰ ਟੈਕਸ ਭਰਦਾ ਨਾ। ਤੇ ਸੋ ਉਹ ਬਹੁਤ ਜ਼ਿਆਦਾ ਇਮੋਸ਼ਨਲ ਸੀਨ ਆ, ਉਹ ਮੈਂ ਹਰ ਦਿਨ ਰੀਡ ਕੀਤਾ, ਹਰ ਦਿਨ। ਉਹਦੇ ਤੋਂ ਮੇਰਾ ਅਤੇ ਚਮਕੀਲੇ ਦਾ ਜੋ ਸਿਵਿਆ ਅਤੇ ਚਮਕੀਲੇ ਦਾ ਜੋ ਬੌਂਡ ਸੀਗਾ, ਉਹ ਬੌਂਡ ਜਿਹੜਾ ਹੈ ਉਹ ਉੱਥੋਂ ਐਸਟੈਬਲਿਸ਼ ਹੋਇਆ।
ਚਮਕੀਲਾ ਫਿਲਮ ਜਿੱਥੇ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਰਹੀ ਹੈ, ਉੱਥੇ ਹੀ ਗੱਲ ਕਰ ਲਈਏ ਚਮਕੀਲਾ ਤੇ ਅਮਰਜੋਤ ਦੀ। ਅਮਰਜੋਤ ਤੇ ਚਮਕੀਲਾ ਇੱਕ ਟਾਈਮ ਦੇ ਐਸੇ ਸ਼ਖਸੀਅਤ ਸੀ ਜਿਹੜੀ ਕਿ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਰਹੇ ਸੀ, ਮਗਰ ਅੱਜ ਦਾ ਸਮਾਂ ਦੇਖੀਏ ਤੇ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ ਤੇ ਜਿਹੜੀ ਚਮਕੀਲਾ ਫਿਲਮ ਆਈ ਹੈ ਦੁਨੀਆ ਭਰ ਦੇ ਵਿੱਚ ਨਾਮ ਵੀ ਕਮਾ ਰਹੀ ਹੈ। ਤੁਹਾਨੂੰ ਦੱਸ ਦਈਏ ਅੰਮ੍ਰਿਤਸਰ ਦਾ ਅਪਿੰਦਰਦੀਪ ਸਿੰਘ ਜੋ ਕਿ ਇਸ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਸਵਰਨ ਸਿੰਘ ਸਿਵਿਆ ਦਾ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰ ਤੁਹਾਡਾ ਪਹਿਲਾਂ ਕਰੈਕਟਰ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਕਰੈਕਟਰ ਸੀ ਤੇ ਇਸ ਫਿਲਮ ਦੇ ਬਾਰੇ ਦੱਸੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਜੇ ਮੈਂ ਗੱਲ ਕਰਾਂ ਫਿਲਮ ਦੇ ਕਰੈਕਟਰ ਦੇ ਲ- ਬਾਰੇ, ਸਵਰਨ ਸਿੰਘ ਸਿਵਿਆ ਇੱਕ ਬਹੁਤ ਸੋਹਣਾ, ਬਹੁਤ ਸਮਝਦਾਰ, ਸੁਲਝਿਆ ਹੋਇਆ ਇਨਸਾਨ ਸੀ, ਜੋ ਚਮਕੀਲੇ ਤੋਂ ਕੁਛ ਨਹੀਂ ਚਾਹੁੰਦਾ ਸੀ। ਅਗਰ ਉਹ ਚਾਹੁੰਦਾ ਤਾਂ ਆਪਣਾ ਫਾਇਦਾ ਵੀ ਕੱਢ ਸਕਦਾ ਸੀ, ਬਟ ਉਹ ਫਿਲਮ 'ਚ ਦੇਖਿਆ ਗਿਆ, ਸਾਰਿਆਂ ਨੇ ਦੇਖਿਆ ਵੀ ਹੈ ਕਿ ਵੀ ਉਹ ਆਖਰੀ ਤੱਕ ਚਮਕੀਲੇ ਦੇ ਲਈ ਉਹਦਾ ਪਿਆਰ ਸੀ ਕਿ ਵੀ ਇਹ ਇਨਸਾਨ ਬਚ ਜਾਵੇ, ਹੈ ਨਾ, ਇਨਸਾਨ ਕਿਸੇ ਨਾ ਕਿਸੇ ਤਰੀਕੇ ਦੀ ਇਨਸਾਨ ਦੀ ਜਾਨ ਬਚ ਜਾਏ। ਸੋ ਬਹੁਤ ਸੋਹਣਾ ਪੋਜ਼ੀਟਿਵ ਕਰੈਕਟਰ ਹੈ ਅਤੇ ਮੈਂ ਬੜਾ ਖੁਸ਼ਨਸੀਬ ਹਾਂ ਕਿ ਇਹ ਕਰੈਕਟਰ ਮੇਰੇ ਹਿੱਸੇ ਆਇਆ।
ਜਦੋਂ ਰੋਲ ਮਿਲਿਆ, ਆਫਰ ਕਿਸ ਤਰ੍ਹਾਂ ਆਈ ਹੈ? ਜੇ ਗੱਲ ਕਰੀਏ, ਸ਼ੁਰੂਆਤ ਦੀ ਗੱਲ ਕਰੀਏ, ਕਿਸ ਤਰ੍ਹਾਂ ਤੁਹਾਡੇ ਕੋਲ ਇਸ ਰੋਲ ਦਾ ਪਹੁੰਚਿਆ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਇੱਕ ਕਹਿ ਸਕਦੇ ਕਨੈਕਸ਼ਨ? ਪਹਿਲਾਂ ਵੀ ਤੁਸੀਂ ਫਿਲਮਾਂ ਕਰ ਚੁੱਕੇ ਹੋ, ਬਹੁਤ ਮਸ਼ਹੂਰ ਫਿਲਮਾਂ ਕਰ ਚੁੱਕੇ ਹੋ, ਤੇ ਹੁਣ ਦੀ ਗੱਲ ਕਰੀਏ ਤਾਂ ਕਰੈਕਟਰ ਕਿਸ ਤਰ੍ਹਾਂ ਮਿਲਿਆ ਤੇ ਜੇਕਰ ਤੁਹਾਨੂੰ ਕਰੈਕਟਰ ਮਿਲਿਆ ਤਾਂ ਉਸ 'ਤੇ ਰਿਸਰਚ ਕਿੰਨੀ ਕੀਤੀ ਗਈ?
ਹਾਂਜੀ, ਮੈਨੂੰ ਇੱਕ ਦਿਨ ਫੋਨ ਹੀ ਆਇਆ ਸੀ। ਅੱਜ ਵੀ ਵੀਹ ਅਪ੍ਰੈਲ ਹੈ ਅਤੇ ਠੀਕ ਵੀਹ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਹੀ ਮੇਰਾ ਆਡੀਸ਼ਨ ਹੋਇਆ ਸੀ, ਅੱਜ ਤੋਂ ਠੀਕ ਦੋ ਸਾਲ ਪਹਿਲਾਂ। ਅਤੇ ਮੈਨੂੰ ਕਾਲ ਆਇਆ ਸੀਗਾ ਅਤੇ ਮੈਂ ਇਹੀ ਟਾਈਮ ਸੀ, ਸ਼ਾਮ ਦਾ ਟਾਈਮ, ਜਦੋਂ ਮੈਂ ਮੁਕੇਸ਼ ਛਾਬੜਾ ਕਾਸਟਿੰਗ ਕੰਪਨੀ 'ਚ ਗਿਆ ਸੀ ਅਤੇ ਉੱਥੇ ਉਹਨਾਂ ਨੇ ਦੱਸਿਆ ਕਿ ਵੀ ਸਿਰਫ ਸਿਨੈਰੀਓ ਦੱਸਿਆ, ਸਕ੍ਰਿਪਟ ਵੀ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਵੀ ਇੱਦਾਂ ਕਰਕੇ ਕਿ ਇੱਕ ਇਨਕਮ ਟੈਕਸ ਆਫਿਸਰ ਹੈ, ਉਹ ਰੇਡ ਮਾਰਨ ਜਾਂਦਾ, ਹੈ ਨਾ। ਥੋੜ੍ਹਾ ਜਿਹਾ ਬਦ ਬਦਲ ਕੇ ਉਹਨਾਂ ਨੇ ਸੀਨ ਦੱਸਿਆ ਸੀਗਾ ਕਿ ਵੀ ਸੇਮ ਸਕ੍ਰਿਪਟ ਕਦੀ ਵੀ ਨਹੀਂ ਦਿੰਦੇ। ਸੋ ਉਹਨਾਂ ਨੇ ਇੱਕ ਸਿਚੁਏਸ਼ਨ ਦਿੱਤੀ ਅਤੇ ਉਹਨਾਂ ਨੂੰ ਸਿਚੁਏਸ਼ਨ ਦੇ ਅਕੋਰਡਿੰਗਲੀ ਮੈਂ ਔਨ the spot ਜੋ ਮੇਰੇ ਕੋਲ ਉਹ ਮੈਂ ਆਡੀਸ਼ਨ ਕ੍ਰੀਏਟ ਕੀਤਾ, ਇੱਕ ਸੀਨ ਕ੍ਰੀਏਟ ਕੀਤਾ ਅਤੇ ਉਹਨਾਂ ਨੂੰ ਸੀਨ ਬਹੁਤ ਪਸੰਦ ਆਇਆ। ਫਿਰ ਇਸ ਚੀਜ਼ ਦੀ ਲੰਬੀ ਕਾਸਟਿੰਗ ਚੱਲੀ, ਕਹਿ ਲਓ ਅਪ੍ਰੈਲ ਨਿਕਲ ਗਿਆ, ਮਈ, ਜੂਨ, ਜੁਲਾਈ, ਅਗਸਤ, ਔ ਇੱਕ ਅਗਸਤ ਨੂੰ ਫਿਰ ਮੈਨੂੰ ਇਮਤਿਆਜ਼ ਸਰ ਨੇ, ਇਹਦੀ ਕਾਸਟਿੰਗ ਲਗਾਤਾਰ ਤਿੰਨ ਸਾਢੇ ਤਿੰਨ ਮਹੀਨੇ ਪੰਜਾਬ ਵੀ ਹੁੰਦੀ ਰਹੀ, ਪਰ ਉਹਨਾਂ ਨੂੰ ਸ਼ਾਇਦ ਇਮਤਿਆਜ਼ ਸਰ ਨੂੰ ਕੋਈ ਪਸੰਦ ਨਹੀਂ ਆਇਆ ਅਤੇ ਜਾਂ ਮੇਰੀ ਕਿਸਮਤ ਚੰਗੀ ਸੀ ਜਾਂ ਉਹਨਾਂ ਨੂੰ ਮੇਰਾ ਕੰਮ ਬਹੁਤ ਪਸੰਦ ਆਇਆ। ਸੋ ਇੱਕ ਅਗਸਤ ਨੂੰ ਮੈਂ ਉਹਨਾਂ ਨੂੰ ਇਮਤਿਆਜ਼ ਸਰ ਨੂੰ ਮਿਲਿਆ ਅਤੇ ਉਹ ਸਰ ਕਹਿੰਦੇ ਕਿ ਵੀ ਮੈਂ ਪਹਿਲਾਂ ਮਿਲਣਾ ਚਾਹੁੰਦਾ ਸੀ ਕਿਉਂਕਿ ਮੈਂ ਤੁਹਾਡਾ ਆਡੀਸ਼ਨ ਬਹੁਤ ਵਾਰ ਦੇਖਿਆ ਅਤੇ ਮੈਨੂੰ ਸੀਗਾ ਕਿ ਵੀ ਮੈਂ ਇੱਕ ਵਾਰੀ ਤੁਹਾਨੂੰ ਮਿਲਾਂ ਕਿ ਤੁਸੀਂ ਰਿਐਲਿਟੀ ਦੇ ਵਿੱਚ ਕੈਸੇ ਇਨਸਾਨ ਹੋ, ਹੈ ਨਾ, ਅਤੇ ਮਿਲ ਕੇ ਮੈਂ ਤੁਹਾਨੂੰ ਜਾਣਨਾ ਚਾਹੁੰਦਾ ਸੀ। ਉਹ ਮੈਨੂੰ ਬਹੁਤ ਚੰਗਾ ਲੱਗਾ ਅਤੇ ਸੋ ਹਾਂ, ਫਿਰ ਸਪਟੰਬਰ ਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ।
ਇਸ ਫਿਲਮ ਦੇ ਵਿੱਚ ਗੱਲ ਕਰੀਏ ਤਾਂ ਕੋਈ ਫੇਵਰੇਟ ਸੀਨ ਜਿਹੜਾ ਤੁਹਾਡਾ ਹੋਵੇ, ਜ਼ਰੂਰ ਜ਼ਿਕਰ ਕਰੋ।
ਫੇਵਰੇਟ ਸੀਨ ਤੁਸੀਂ ਇਹ ਸਮਝ ਲਓ ਕਿ ਵੀ ਸਾਰੇ ਸੀਨ ਹੀ ਮੇਰੇ ਫੇਵਰੇਟ ਨੇ, ਪਰ ਜੋ ਸਭ ਤੋਂ ਜ਼ਿਆਦਾ ਫੇਵਰੇਟ ਸੀਨ ਤੁਸੀਂ ਸਮਝ ਲਓ, ਇੱਕ ਤਾਂ ਉਹ ਹੈ ਜਦੋਂ ਉਹ ਚਿੱਠੀਆਂ ਪੜ੍ਹਦਾ ਕਿ ਵੀ ਚਿੱਠੀਆਂ ਉਹ ਸਹੀ ਹੈ ਕਿ ਨਕਲੀ ਹੈ, ਅਤੇ ਉਹ ਦੇਖਦਾ ਯਾਰ ਚਿੱਠੀਆਂ ਤਾਂ ਅਸਲੀ ਹੈ, ਹੈ ਨਾ। ਅਤੇ ਉਹ ਚਮਕੀਲੇ ਨੂੰ ਇਹ ਲੱਗਦਾ ਕਿ ਯਾਰ ਇਹ ਲੱਗਦਾ ਮੈਨੂੰ ਮਰਵਾ ਦੇਣਾ ਇਹਨਾਂ ਨੇ ਜਾਂ ਇਹੀ ਬੰਦੇ ਨੇ, ਉਹ ਸਾਰੇ ਪੈਸੇ ਢੇਰੀ ਸਾਹਮਣੇ ਕਰ ਦਿੰਦਾ। ਅਤੇ ਉਹ ਕਹਿੰਦਾ ਆਪਕੋ ਕਿਆ ਲੱਗਦਾ ਕੌਣ ਹੂੰ ਮੈਂ, ਹੈਂ? ਅਤੇ ਉਹ ਕਹਿੰਦਾ ਆਪ ਡਿਪਾਰਟਮੈਂਟ ਸੇ ਹੋ। ਕਹਿੰਦਾ ਇਨਕਮ ਟੈਕਸ ਡਿਪਾਰਟਮੈਂਟ, ਤੇਰੇ ਵਰਗੇ ਬੰਦੇ ਲੱਭਦੇ ਹਾਂ ਆਪਾਂ, ਤੂੰ ਟੈਕਸ ਭਰਦਾ ਨਾ। ਅਤੇ ਸੋ ਉਹ ਚੀਜ਼ਾਂ ਸੀ ਅਤੇ ਇਹ ਫਨੀ ਸੀਨ ਸੀ। ਦੂਸਰਾ ਮੇਰਾ ਸਭ ਤੋਂ ਜ਼ਿਆਦਾ ਫੇਵਰੇਟ ਸੀਨ ਹੈ ਇਮੋਸ਼ਨਲ ਸੀਨ, ਜੋ ਟੈਲੀਫੋਨ ਕਨਵਰਸੇਸ਼ਨ ਦਾ ਸੀਨ ਹੈ। ਸੋ ਟੈਲੀਫੋਨ ਕਨਵਰਸੇਸ਼ਨ ਬਹੁਤ ਜ਼ਿਆਦਾ ਇਮੋਸ਼ਨਲ ਸੀਨ ਆ, ਉਹ ਮੈਂ ਹਰ ਦਿਨ ਰੀਡ ਕੀਤਾ, ਹਰ ਦਿਨ। ਉਹਦੇ ਤੋਂ ਮੇਰਾ ਅਤੇ ਚਮਕੀਲੇ ਦਾ ਜੋ ਸਿਵਿਆ ਅਤੇ ਚਮਕੀਲੇ ਦਾ ਜੋ ਬੌਂਡ ਸੀਗਾ, ਉਹ ਬੌਂਡ ਜਿਹੜਾ ਹੈ ਉਹ ਉੱਥੋਂ ਐਸਟੈਬਲਿਸ਼ ਹੋਇਆ।
ਬਹੁਤ ਪੋਜ਼ੀਟਿਵ ਕਰੈਕਟਰ ਹੈ ਤੁਹਾਡਾ। ਜੇ ਦਿਲਜੀਤ ਦੋਸਾਂਝ ਉਹਨਾਂ ਦੀ ਗੱਲ ਕਰੀਏ, ਅਕਸਰ ਹੱਸਦੇ ਖੇਡਦੇ ਰਹਿੰਦੇ ਨੇ ਸੋਸ਼ਲ ਮੀਡੀਆ ਦੇ ਵਿੱਚ, ਤੁਹਾਡੇ ਨਾਲ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਤੁਸੀਂ?
ਇੱਦਾਂ ਹੀ ਸੀਗਾ ਸੀ ਉਹ, ਬਸ ਇਹ ਸੀਗਾ ਕਿ ਵੀ ਮੇਰਾ ਜੋ ਅਹੁਦਾ ਸੀ ਸਵਰਨ ਸਿੰਘ ਸਿਵਿਆ ਦਾ, ਉਹ ਬਹੁਤ ਸੁਲਝਿਆ ਹੋਇਆ ਹੈ ਨਾ, ਸ਼ਾਂਤ ਸੁਭਾਅ ਦਾ ਬੰਦਾ ਸੀ। ਉਹ ਸੈੱਟ 'ਤੇ ਵੀ ਮੇਰੇ ਨਾਲ ਉਸ ਤਰੀਕੇ ਦੇ ਨਾਲ ਹੀ ਉਹ ਥੋੜ੍ਹਾ ਜਿਹਾ ਸ਼ਾਂਤ ਸਾਊਂਡ ਕਰਦੇ ਸੀ, ਹੈ ਨਾ, ਬਿਹੇਵ ਕਰਦੇ ਸੀ। ਬਟ ਜਿੱਦਾਂ ਹੀ ਸੀਨ ਖਤਮ ਹੁੰਦਾ ਸੀ, ਆਪਾਂ ਉੱਦਾਂ ਹੀ ਹਾਸਾ ਮਜ਼ਾਕ ਵੀ ਕਰਦੇ ਸੀਗੇ, ਕਿਉਂਕਿ ਇੱਕ ਇੱਕ ਐਕਟਰ ਦੂਸਰੇ ਐਕਟਰ ਦੀ ਨਾ ਇੱਜ਼ਤ ਕਰਦਾ ਜ਼ੋਨ ਦੀ। ਕੋਈ ਵੀ ਕਦੀ ਵੀ ਨਾ ਜਦੋਂ ਇੱਕ ਜ਼ੋਨ ਦੇ ਵਿੱਚ ਰਹਿਣਾ ਹੁੰਦਾ ਹੈ ਨਾ, ਅਤੇ ਉਹ ਜ਼ੋਨ ਉਹ ਜ਼ੋਨ ਟੁੱਟਣ ਨਹੀਂ ਦੇਣਾ ਹੁੰਦਾ। ਸੋ ਖੈਰ ਇਹ ਹੈ ਕਿ ਵੀ ਸਾਡਾ, ਮੇਰਾ ਅਤੇ ਉਹਨਾਂ ਦਾ ਇਮੋਸ਼ਨਲ ਸੀਨ ਵੀ ਹੁੰਦਾ ਸੀਗਾ ਜਾਂ ਸੀਰੀਅਸ ਸੀਨ ਵੀ ਹੁੰਦਾ ਸੀਗਾ ਜਾਂ ਕੋਈ ਫਨੀ ਸੀਨ ਵੀ ਹੁੰਦਾ ਸੀਗਾ, ਉਹ ਜ਼ੋਨ ਦੇ ਵਿੱਚ ਆਪਾਂ ਰਹਿ ਕੇ ਕਰਦੇ ਸੀ ਅਤੇ ਜਦੋਂ ਉਹ ਸੀਨ ਖ ਖਤਮ ਹੁੰਦਾ ਸੀ, ਆਪਾਂ ਫਿਰ ਨੋਰਮਲ ਦੂਜੀਆਂ ਗੱਲਾਂ ਵੀ ਕਰਦੇ ਸੀ। ਸੋ ਹਾਂ, ਬਹੁਤ ਸੋਹਣਾ ਐਕਸਪੀਰੀਅੰਸ ਆ ਮੇਰਾ ਅਤੇ ਉਹਨਾਂ ਦਾ।
ਕੰਫਰਟੇਬਲ ਜ਼ੋਨ ਪੂਰਾ ਕਹਿ ਸਕਦੇ ਅਸੀਂ।
ਹਾਂਜੀ ਹਾਂਜੀ, ਪੂਰਾ ਕੰਫਰਟੇਬਲ ਕਹਿ ਸਕਦੇ ਹੋ, ਕਿਉਂਕਿ ਤੁਸੀਂ ਇਹ ਦੇਖ ਲਓ ਕਿ ਅਗਰ ਮੈਂ ਇੰਨਾ ਸੋਹਣਾ ਹੈ ਨਾ, ਮਹਾਰਾਜ ਮੇਰੇ ਤੋਂ ਕੰਮ ਕਰਾ ਗਏ ਨੇ, ਬੰਦਾ ਤਾਂ ਕੋਈ ਨਹੀਂ ਹੁੰਦਾ, ਮੈਂ ਕੌਣ ਆ ਕੰਮ ਕਰਨ ਵਾਲਾ, ਉਹ ਕਰਾਉਣ ਵਾਲੇ ਉੱਪਰ ਹੈ, ਦੂਸਰਾ ਇਮਤਿਆਜ਼ ਅਲੀ ਸਰ ਹੈ ਨਾ। ਅਤੇ ਜੇ ਮੈਂ ਤਾਂ ਹੀ ਕਰ ਪਾਇਆ ਜੇ ਦਲਜੀਤ ਭਾਅ ਜੀ ਦਾ ਮੇਰੇ ਨਾਲ ਹੈ ਨਾ ਵਧੀਆ ਕੰਬੀਨੇਸ਼ਨ ਸੀਗਾ, ਹੈ ਨਾ, ਵਧੀਆ ਹਿਸਾਬ ਸੀ, ਜੁਗਲਬੰਦੀ ਵਧੀਆ ਸੀ, ਇਹ ਚੀਜ਼ਾਂ ਪੋਸੀਬਲ ਹੀ ਤਾਂ ਹੋ ਪਾਈਆਂ।
ਹੋਰ ਵੀ ਫਿਲਮਾਂ ਕੀਤੀਆਂ, ਉਹਨਾਂ ਬਾਰੇ ਵੀ ਥੋੜ੍ਹਾ ਜ਼ਿਕਰ ਕਰੋ, ਥੋੜ੍ਹਾ ਉਹਨਾਂ ਬਾਰੇ ਵੀ ਦੱਸੋ ਜਿਹੜੀਆਂ ਫਿਲਮਾਂ ਤੁਸੀਂ ਪਹਿਲਾਂ ਕਰ ਚੁੱਕੇ ਹੋ।
ਹਾਂਜੀ, ਪਹਿਲਾਂ ਮੈਂ ਕਰ ਚੁੱਕਾ ਜੀ ਬੈਟਲ ਆਫ ਸਾਰਾਗੜ੍ਹੀ ਫਿਲਮ ਸੀ, ਉਹ ਮੇਰੀ ਮਾੜੀ ਕਿਸਮਤ ਕਹਿ ਲਓ, ਉਹ ਉਹ ਰਣਦੀਪ ਹੁੱਡਾ ਜੀ ਦੇ ਨਾਲ ਉਹ ਪੂਰੀ ਨਹੀਂ ਹੋ ਪਾਈ। ਉਹ ਥਰਟੀ ਪਰਸੈਂਟ ਫਿਲਮ ਸ਼ੂਟ ਹੋਈ ਸੀ, ਬਹੁਤ ਕਮਾਲ ਦੀ ਫਿਲਮ ਸੀ। ਮੇਰੇ ਅੱਠ ਸਾਲ ਕਰੀਅਰ ਦੇ ਵਿੱਚ ਪਹਿਲੀ ਵਾਰੀ, ਮਤਲਬ ਕਿ ਵੀ ਮੇਰੇ ਅੱਠ ਸਾਲ ਹੀ ਬਚ ਜਾਂਦੇ, ਪਰ ਜੋ ਮਿਲਦਾ ਹੁਕਮ ਦੇ ਵਿੱਚ ਹੀ ਮੈਂ ਰਹਿ ਕੇ ਮਿਲਦਾ, ਪਹਿਲੇ ਨਹੀਂ ਕਦੀ ਮਿਲ ਸਕਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਮੈਨੂੰ ਇੱਕ ਪ੍ਰਾਇਮਰੀ ਕਰੈਕਟਰ ਮਿਲ ਗਿਆ ਸੀ ਅਤੇ ਉਹ ਪਰ ਪੂਰੀ ਨਹੀਂ ਹੋ ਪਾਈ। ਉਸ ਤੋਂ ਬਾਅਦ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਫਿਲਮ ਰਿਲੀਜ਼ ਹੋਈ ਆ, ਛੇ ਸਾਲ ਬਾਅਦ ਤੁਸੀਂ ਸਮਝ ਲਓ ਹੈ ਨਾ, ਜੋਗੀ ਫਿਲਮ ਦੋ ਹਜ਼ਾਰ ਵੀਹ 'ਚ ਸ਼ੂਟ ਹੋਈ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਜਾ ਕੇ ਰਿਲੀਜ਼ ਹੋਈ। ਨੈਟਫਲਿਕਸ ਦੀ ਜੋਗੀ ਫਿਲਮ ਸੀ, ਉਹ ਵੀ ਪਹਿਲੀ ਫਿਲਮ ਸੀ, ਨੈਟਫਲਿਕਸ ਡੈਬਿਊ ਸੀ ਮੇਰਾ, ਦਲਜੀਤ ਦਾ, ਦਲਜੀਤ ਭਾਈ ਦਾ ਵੀ ਨੈਟਫਲਿਕਸ ਡੈਬਿਊ ਸੀ, ਸੋ ਉਹ ਵੀ ਬਹੁਤ ਕਮਾਲ ਦਾ ਰਿਹਾ। ਹੁਣ ਇੱਕ ਪਿਛਲੇ ਦਿਨੀ ਇੱਕ ਵੀਰ ਸਾਵਰਕਰ ਇੱਕ ਫਿਲਮ ਆਈ ਹੈ, ਉਹਦੇ ਵਿੱਚ ਵੀ ਮੇਰਾ ਹਰਨਾਮ ਸਿੰਘ ਫਰੀਡਮ ਫਾਈਟਰ ਦਾ ਰੋਲ ਸੀਗਾ ਕਿ ਵੀ ਕਿਵੇਂ ਉਹ ਸਾਵਰਕਰ ਦੇ ਨਾਲ ਫਰੀਡਮ ਫਾਈਟਿੰਗ ਦੀ ਹੈ ਨਾ ਜੰਗ ਵਿੱਚ ਸ਼ਾਮਲ ਹੁੰਦਾ। ਫਿਰ ਵੀਹ ਦਿਨ ਬਾਅਦ ਹੀ ਮੇਰੀ ਦੂਸਰੀ ਫਿਲਮ ਆਈ ਹੈ ਨਾ, ਅਤੇ ਇੰਨਾ ਕੁ ਤਾਂ ਦੇਈ ਜਾਂਦੇ ਪਰਮਾਤਮਾ, ਅਤੇ ਇੰਨਾ ਸ਼ੁਕਰ ਹੈ ਜੀ।
ਸ਼੍ਰੀ ਗੁਰੂ ਰਾਮਦਾਸ ਦੀ ਇਸ ਨਗਰੀ ਦੇ ਤੁਸੀਂ ਜੰਮਪਲ ਹੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜੀ, ਇਹੀ ਹੈ ਜੀ, ਮੈਨੂੰ ਲੱਗਦਾ ਅੰਮ੍ਰਿਤਸਰ 'ਤੇ ਰਹਿਣ ਵਾਲੇ ਬੰਦਿਆਂ ਦੇ ਕੋਲ ਆਹੀ ਦਾਤ ਹੈ। ਉਹ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਬੜੇ ਬੇਅੰਤ ਨੇ। ਜਦੋਂ ਤੁਸੀਂ ਕੁਛ ਮੰਗਦੇ ਹੋ ਨਾ ਅਤੇ ਤੁਹਾਨੂੰ ਨਹੀਂ ਮਿਲਦਾ, ਫਿਰ ਆਪਾਂ ਨੂੰ ਵੀ ਦੁੱਖ ਹੁੰਦਾ ਕਿ ਆਪਾਂ ਨੂੰ ਨਹੀਂ ਮਿਲਿਆ। ਅਸਲ ਦੇ ਵਿੱਚ ਹੁੰਦਾ ਕੀ ਆ ਕਿ ਵੀ ਉਹ ਤੁਹਾਡੇ ਲਈ ਠੀਕ ਹੈ ਜਾਂ ਨਹੀਂ ਠੀਕ ਹੈ, ਉਹ ਤੁਹਾਡਾ ਉਹ ਆਪਣੇ ਮੁਤਾਬਿਕ ਹੀ ਚੱਲਦੇ ਨੇ, ਹੁਕਮ ਦੇ ਵਿੱਚ ਹੀ ਚੱਲਦੇ ਨੇ। ਇਸ ਕਰਕੇ ਮੰਗਣਾ ਜਦੋਂ ਤੁਸੀਂ ਛੱਡ ਦਿੰਦੇ ਹੋ ਨਾ ਪਰਮਾਤਮਾ 'ਤੇ, ਹੈ ਨਾ, ਮੰਗਣਾ ਛੱਡ ਦਿੰਦੇ ਹੋ, ਅਤੇ ਤੁਹਾਨੂੰ ਉਹ ਚੀਜ਼ਾਂ ਮਿਲਦੀਆਂ ਨੇ ਜਦੋਂ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ, ਹੈ ਨਾ। ਸੋ ਖੈਰ ਹੁਣ ਮੈਂ ਵੀ ਖੁਦ ਸਰੈਂਡਰ ਕੀਤਾ ਹੋਇਆ ਪਾਤਸ਼ਾਹ ਅੱਗੇ ਵੀ ਤੁਸੀਂ ਜਿੱਥੇ ਰੱਖਣਾ ਰੱਖੋ, ਹੈ ਨਾ, ਪਹੁੰਚਾਉਣਾ ਪਹੁੰਚਾਓ, ਪਰ ਥੱਲੇ ਸੁੱਟਣਾ ਥੱਲੇ ਸੁੱਟੋ। ਮੈਂ ਜਰਨੀ ਇੰਜੋਏ ਕਰ ਰਿਹਾ, ਬਹੁਤ ਬਹੁਤ ਵਧੀਆ ਲੱਗਦਾ।
ਸਵਰਨ ਸਿੰਘ ਸਿਵਿਆ ਜੋ ਕਿ ਬਹੁਤ ਪੋਜ਼ੀਟਿਵ ਕਿਰਦਾਰ ਹੈ, ਚਮਕੀਲੇ ਨੂੰ ਕਿਸ ਤਰ੍ਹਾਂ ਸਮਝਾਉਂਦਾ ਸੀ ਕਿ ਆਹ ਚੀਜ਼ ਨਾ ਕਰ, ਇਹ ਤੇਰੇ ਵਾਸਤੇ ਗਲਤ ਹੈ, ਉਸ ਕਰੈਕਟਰ ਬਾਰੇ ਥੋੜ੍ਹਾ ਡਿਸਕ੍ਰਾਈਬ ਨਾਲ ਦੱਸੋ।
ਮੈਨੂੰ ਜਿੰਨਾ ਕੁ ਮੈਨੂੰ ਰਿਸਰਚ ਕਰਵਾਈ ਗਈ, ਜਿੰਨਾ ਕੁ ਮੇਰੇ ਤੋਂ ਰਿਸਰਚ ਨੋਟਸ ਮੈਨੂੰ ਮਿਲੇ, ਜਿੰਨਾ ਕੁ ਮੈਨੂੰ ਦੱਸਿਆ ਗਿਆ ਕਿ ਵੀ ਜਿੰਨਾ ਕੁ ਰੋਲ ਹੈ, ਉਹਦੇ ਵਿੱਚ ਇੰਨਾ ਹੀ ਪਤਾ ਲੱਗਿਆ ਕਿ ਵੀ ਇੱਕ ਚਮਕੀਲੇ ਦੀ ਜੋ ਗਾਇਕੀ ਸੀ, ਜੋ ਚਮਕੀਲਾ ਜਿਸ ਜਿਸ ਜ਼ੋਨ 'ਚ ਗਾਉਂਦਾ ਸੀ, ਉਸ ਤੋਂ ਬਾਅਦ ਸਵਰਨ ਸਿਵਿਆ ਜੀ ਦੇ ਆਉਣ ਤੋਂ ਬਾਅਦ ਫਿਰ ਉਹਨੇ ਇੱਕ ਧਾਰਮਿਕ ਪੱਖ ਦੇ ਗਾਣੇ ਸ਼ੁਰੂ ਕੀਤੇ, ਹੈ ਨਾ, ਧਾਰਮਿਕ ਉਹਨੇ ਗਾਣਾ ਸ਼ੁਰੂ ਕੀਤਾ ਅਤੇ ਉਹ ਧਾਰਮਿਕ ਦੇ ਵਿੱਚ ਵੀ ਉਹ ਬਹੁਤ ਹਿੱਟ ਹੋ ਗਿਆ। ਅਤੇ ਉਹ ਮੈਨੂੰ ਲੱਗਦਾ ਕਿ ਵੀ ਚਮਕੀਲੇ ਦੀ ਜ਼ਿੰਦਗੀ ਸੁਧਾਰਨ ਦੇ ਵਿੱਚ ਉਹਦਾ, ਹੈ ਨਾ, ਸਿਵਿਆ ਸਾਹਿਬ ਦਾ ਬਹੁਤ ਵੱਡਾ ਰੋਲ ਸੀਗਾ। ਸੋ ਖੈਰ ਹੈ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਫਿਲਮ ਸਾਰਿਆਂ ਨੇ ਦੇਖੀ ਅਤੇ ਉਹਨਾਂ ਨੂੰ ਪਤਾ ਲੱਗਿਆ।
ਜੇ ਮੈਂ ਗਲਤ ਨਹੀਂ ਆ ਤੇ ਸਵਰਨ ਸਿੰਘ ਸਿਵਿਆ ਦੁਆਰਾ ਇੱਕ ਗਾਣਾ ਲਿਖਿਆ ਗਿਆ ਸੀ ਬਾਬਾ ਨਨਕਾਣਾ, ਇਸ ਗਾਣੇ ਦੀ ਕੀ ਸੱਚਾਈ ਹੈ ਜੀ ਇਸ ਇਸ ਬਾਰੇ ਦੱਸੋ।
ਬਾਬਾ ਤੇਰਾ ਨਨਕਾਣਾ ਸਵਰਨ ਸਿੰਘ ਸਿਵਿਆ ਜੀ ਦਾ ਪਹਿਲਾ ਧਾਰਮਿਕ ਗਾਣਾ ਸੀ। ਉਹ ਪਹਿਲਾਂ ਵੀ ਲਿਖਦੇ ਸੀ, ਪਰ ਚਮਕੀਲੇ ਦੇ ਜੋ ਗਾਣੇ ਸਾਰੇ ਹਿੱਟ ਸੀਗੇ ਪਹਿਲਾਂ, ਅਤੇ ਉਹ ਹਿੱਟ ਗਾਣਿਆਂ ਤੋਂ ਬਾਅਦ ਜਦੋਂ ਉਹਨੇ ਮਾਫੀ ਮੰਗੀ ਅਤੇ ਪਹਿਲਾ ਧਾਰਮਿਕ ਗੀਤ ਉਹਨਾਂ ਨੇ ਜਦੋਂ ਸਵਰਨ ਸਿੰਘ ਸਿਵਿਆ ਜੀ ਨੇ ਲਿਖ ਕੇ ਦਿੱਤਾ, ਅਤੇ ਇਹ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਵੀ ਧਾਰਮਿਕ ਦੇ ਵਿੱਚ ਵੀ ਉਹ ਸੁਪਰ ਹਿੱਟ ਹੋ ਜਾਊਗਾ। ਅਤੇ ਉਹ ਦੋਨੋਂ ਸਵਰਨ ਸਿੰਘ ਸਿਵਿਆ ਅਤੇ ਚਮਕੀਲਾ ਦੋਨੋਂ ਹੀ ਸੁਪਰ ਹਿੱਟ ਹੋ ਗਏ ਸੀ ਰਾਤੋਂ ਰਾਤ।
ਜੀ ਇੱਕ ਸੀਨ ਦੇਖਿਆ ਸਟੇਜ ਦੇ ਉੱਤੇ ਚਮਕੀਲਾ ਜੀ ਨੂੰ ਡਿਮਾਂਡ ਕਰਦੇ ਹੁੰਦੇ ਨੇ ਲੋਕ ਕਿ ਆਹ ਗਾਣਾ ਸੁਣਾਓ, ਤੇ ਚਮਕੀਲਾ ਵੱਲੋਂ ਕਿਹਾ ਜਾਂਦਾ ਕਿ ਨਹੀਂ ਜੀ ਮੈਂ ਹੁਣ ਸੁਧਰ ਚੁੱਕਿਆ, ਮੈਂ ਇਸ ਤਰ੍ਹਾਂ ਦੇ ਗਾਣੇ ਨਹੀਂ ਗਾਉਂਦਾ, ਮਗਰ ਕਹਿ ਸਕਦੇ ਹਾਂ ਲੋਕਾਂ ਦਾ ਗੁਲਾਮ ਸੀ ਚਮਕੀਲਾ।
ਹਾਂ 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 ਹਾਂਜੀ, ਇੱਕ ਫਿਲਮ ਦੇ ਵਿੱਚ ਇੱਕ ਸੀਨ ਵੀ ਹੈ ਨਾ ਵੀ ਕਹਿੰਦੇ ਵੀ ਉਹ ਸਵਰਨ ਸਿਵਿਆ ਜੀ ਬੋਲਦੇ ਆ ਕਿ ਵੀ ਇੱਕ ਗੱਲ ਬਹੁਤ ਮਾੜੀ ਸੀ ਉਹਦੀ, ਉਹ ਲੋਕਾਂ ਦਾ ਗੁਲਾਮ ਸੀ, ਉਹ ਲੋਕ ਡਿਮਾਂਡ ਕਰਦੇ ਸੀ ਅਤੇ ਉਹ ਪੂਰੀ ਕਰ ਦਿੰਦਾ ਸੀ। ਉਹ ਕਦੀ ਉਹਨੇ ਇਹ ਨਹੀਂ ਕਿਹਾ ਕਿ ਵੀ ਨਹੀਂ ਜੀ ਇਹ ਨਹੀਂ ਮੈਂ ਕਰ ਸਕਦਾ, ਅਤੇ ਇਹੀ ਗੱਲ ਉਹਦੀ ਬਹੁਤ ਮਾੜੀ ਸੀ। ਅਤੇ ਕਿਉਂਕਿ ਜਿੱਥੇ ਇੱਕ ਸੀਨ ਵੀ ਆ, ਉਹ ਬੋਲਦੇ ਆ ਨਾ ਕਿ ਵੀ ਸ ਪੁਰਾਣੇ ਬੋਲ ਸੁਣਾ, ਉਹ ਕਹਿੰਦਾ ਜੀ ਮੈਂ ਤਾਂ ਤੌਬਾ ਕਰ ਲਈ ਆ ਜੀ, ਪਰ ਫਿਰ ਵੀ ਕਹਿੰਦੇ ਨਹੀਂ ਸੁਣਾਓ। ਅਤੇ ਅਮਰਜੋਤ ਅਤੇ ਚਮਕੀਲਾ ਘੁੰਮ ਕੇ ਮੇਰੇ ਵੱਲ ਵੀ ਸਿਵਿਆ ਜੀ ਵੱਲ ਦੇਖਦੇ ਕਿ ਭਾਜੀ ਕੀ ਕੀ ਕਰੀਏ ਹੁਣ, ਹੈ ਨਾ। ਅਤੇ ਸੋ ਖੈਰ ਫਿਰ ਵੀ ਉਹ ਉਸ ਰਾਹ 'ਤੇ ਤੁਰ ਪੈਂਦਾ ਜਿਸ ਰਾਹ ਤੋਂ ਉਹਨੇ ਤੌਬਾ ਕੀਤੀ ਸੀ। ਇਹ ਇੱਕ ਸਟੋਰੀ ਆ ਅਤੇ ਮੈਨੂੰ ਲੱਗਦਾ ਕਿ ਵੀ ਬਹੁਤ ਅਹਿਮ ਰੋਲ ਸੀ ਸਿਵਿਆ ਸਾਹਿਬ ਦਾ।
ਜੇ ਫਿਊਚਰ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਪ੍ਰੋਜੈਕਟ ਹੁਣ ਆਉਣ ਵਾਲੇ ਨੇ?
ਦੇਖੋ ਜੀ, ਜਿੰਨਾ ਕੁ ਮਹਾਰਾਜ ਦੇਈ ਜਾਂਦੇ ਉਨਾ ਬਹੁਤ ਸ਼ੁਕਰ ਆ, ਅਤੇ ਅੱਗੇ ਵੀ ਕੁਝ ਦੋ ਤਿੰਨ ਚੀਜ਼ਾਂ ਹੈ, ਉਹ ਹਜੇ ਕਨਫਰਮ ਨਹੀਂ ਹੈ, ਅਤੇ ਜਿਸ ਤਰ੍ਹਾਂ ਹੀ ਕਨਫਰਮ ਹੋਣਗੀਆਂ ਆਫੀਸ਼ੀਅਲੀ ਅਨਾਊਂਸ।
ਕਹਿ ਸਕਦੇ ਹਾਂ ਵੱਡੇ ਧਮਾਕੇ ਹੋਣਗੇ।
ਮੈਂ ਕਹਿੰਦਾ ਇੱਥੋਂ ਤੱਕ ਨਹੀਂ ਸੀ ਸੋਚਿਆ ਅਤੇ ਅੱਗੇ ਤਾਂ ਹੁਣ ਸੋਚਣਾ ਹੀ ਬੰਦ ਕਰ ਦਿੱਤਾ, ਕਿਉਂਕਿ ਪਤਾ ਮਹਾਰਾਜ ਨੇ ਦੇਣਾ ਹੀ ਆ, ਖੁੱਲ੍ਹਾ ਗੱਫਾ ਦੇਣਾ, ਜਿਹੜੇ ਸਿੱਧੇ ਲਫ਼ਜ਼ਾਂ 'ਚ ਮੈਂ ਕਵਲ ਗੱਲ ਕਵਾਂ। ਅਤੇ ਭਰੋਸਾ ਬਹੁਤ ਹੈ, ਤੁਸੀਂ ਕਿਸੇ ਵੀ ਇੰਡਸਟਰੀ 'ਚ ਹੋਵੋ, ਤੁਹਾਨੂੰ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੁੰਦਾ। ਜੇ ਤੁਸੀਂ ਭਰੋਸਾ ਰੱਖਦੇ ਹੋ ਤਾਂ ਚੜ੍ਹਦੀ ਕਲਾ, ਕਾਮਯਾਬੀ ਜ਼ਰੂਰ ਮਿਲਦੀ ਹੈ ਤੁਹਾਨੂੰ।
ਅ, ਸਾਡੇ ਮਾਧਿਅਮ ਰਾਹੀਂ ਸਰੋਤਿਆਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਅਪੀਲ ਮੈਂ ਇਹੀ ਕਰਨਾ ਚਾਹੂੰਗਾ ਕਿ ਵੀ ਜ਼ਿੰਦਗੀ 'ਚ ਜੋ ਮਰਜ਼ੀ ਹੋਵੇ, ਭਾਵੇਂ ਜਿੰਨੇ ਮਰਜ਼ੀ ਡਾਊਨਫਾਲਸ ਆਉਣ, ਕਦੀ ਚਿੰਤਾ ਨਹੀਂ ਕਰਨੀ। ਮਹਾਰਾਜ 'ਤੇ ਭਰੋਸਾ ਰੱਖੋ, ਟਰਸਟ ਰੱਖੋ, ਬਲੀਵ ਰੱਖੋ ਅਤੇ ਇੱਕ ਸ਼ਰਤ ਆ, ਤੁਸੀਂ ਬੰਦੇ ਮਿਹਨਤੀ ਹੋਣੇ ਚਾਹੀਦੇ ਹੋ। ਬਸ ਇਹੀ ਅਪੀਲ ਹੈ ਜੀ।
ਅ, ਇਹ ਸਨ ਉਪਿੰਦਰਦੀਪ ਸਿੰਘ, ਜਿਨ੍ਹਾਂ ਵੱਲੋਂ ਚਮਕੀਲਾ ਫਿਲਮ ਬਾਰੇ ਜ਼ਿਕਰ ਕੀਤਾ ਗਿਆ, ਸਾਰਾ ਦੱਸਿਆ ਗਿਆ ਕਿ ਸਵਰਨ ਸਿੰਘ ਸਿਵਿਆ ਦਾ ਕਿਰਦਾਰ ਕਿਸ ਤਰ੍ਹਾਂ ਦਾ ਸੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, The Summer News.